आप देख रहे हो Daily Public Live।
ਇੱਕ ਕਾਰ ਦੁਰਘਟਨਾ ਵਿੱਚ ਦੋ ਲੋਕਾਂ ਦੇ ਮੌਤ ਅਤੇ ਚਾਰ ਲੋਕਾਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਵਿਕਾਸ ਚੰਦਰ ਨਿਵਾਸੀ ਦਿੱਲੀ ਨੇ ਦੱਸਿਆ ਕਿ ਉਹ ਕਾਰ ਵਿੱਚ ਸਵਾਰ ਹੋ ਕੇ 6 ਬੰਦੇ ਦਿੱਲੀ ਤੋਂ ਸ਼੍ਰੀਨਗਰ ਜਾ ਰਹੇ ਸਨ ਕਿ ਮਾਧੋਪੁਰ ਦੇ ਨੇੜੇ ਅਚਾਨਕ ਕਾਰ ਦਾ ਸੰਤੁਲਨ ਵਿਗੜਨ ਦੇ ਚਲਦੇ ਐਕਸੀਡੈਂਟ ਹੋ ਗਿਆ। ਮੌਕੇ ਤੇ ਐਸਐਸਐਫ ਦੀ ਟੀਮ ਪਹੁੰਚੀ। ਐਸਐਸਐਫ ਟੀਮ ਦੇ ਕਾਂਸਟੇਬਲ ਲਖਬੀਰ ਸਿੰਘ ਨੇ ਦੱਸਿਆ ਕਿ ਫੋਨ ਆਇਆ ਸੀ ਮਾਧੋਪੁਰ ਵਿਖੇ ਇੱਕ ਕਾਰ ਦਾ ਐਕਸੀਡੈਂਟ ਹੋਇਆ ਹੈ। ਉਹ ਮੌਕੇ ਤੇ ਤੁਰੰਤ ਪਹੁੰਚ ਗਏ ਅਤੇ ਐਂਬੂਲੈਂਸ ਨੂੰ ਬੁਲਾ ਕੇ ਜ਼ਖਮੀਆਂ ਨੂੰ ਫੌਰਨ ਹਸਪਤਾਲ ਪਹੁੰਚਾਇਆ ਗਿਆ। ਇਸ ਐਕਸੀਡੈਂਟ ਵਿੱਚ ਦੋ ਦੀ ਮੌਤ ਹੋ ਗਈ ਜਦਕਿ ਚਾਰ ਬੰਦੇ ਜ਼ਖਮੀ ਹੋਏ। ਮ੍ਰਿਤਕਾਂ ਦੀ ਪਹਿਚਾਣ ਸੁਸ਼ੀਲ ਕੁਮਾਰ ਅਤੇ ਨਰੇਸ਼ ਕੁਮਾਰ ਵਾਸੀ ਦਿੱਲੀ ਦੇ ਰੂਪ ਵਿੱਚ ਹੋਈ ਹੈ, ਜਦਕਿ ਸਤੀਸ਼ ਕੁਮਾਰ, ਵਿਕਾਸ ਚੰਦਰ, ਕੇਵਲ ਅਤੇ ਅਰੁਣ ਵਾਸੀ ਦਿੱਲੀ ਹਸਪਤਾਲ ਵਿੱਚ ਜੇਰੇ ਇਲਾਜ ਹਨ। ਸਿਵਲ ਹਸਪਤਾਲ ਪਠਾਨਕੋਟ ਦੇ ਡਾਕਟਰ ਅਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਜਦੋਂ ਵਿਅਕਤੀ ਪਹੁੰਚੇ ਤਾਂ ਉਹ ਦੋ ਵਿਅਕਤੀ ਮਰ ਚੁੱਕੇ ਸਨ, ਜਿਨ੍ਹਾਂ ਨੂੰ ਮੁਰਦਾਘਰ ਵਿੱਚ ਰੱਖਿਆ ਗਿਆ ਤੇ ਅੱਗੇ ਦੀ ਕਾਰਵਾਈ ਪੁਲਿਸ ਕਰ ਰਹੀ ਹੈ।
नाम है?
विकास चड्ढा।
हाँ, कहाँ से आ रहे थे आप?
हम दिल्ली से आ रहे थे।
ये माधोपुर में क्या हुआ?
वो गाड़ी स्लिप हो गई लेफ्ट साइड में।
फिर उसके बाद?
उसके बाद यहाँ पे ले आए।
कितने बंदे थे आप?
हम छः बंदे थे।
अच्छा, तो कहाँ जा रहे थे?
हम श्रीनगर जा रहे थे।
ਦੁਰਘਟਨਾ ਵਾਲੇ ਐਕਸੀਡੈਂਟ ਹੋਏ ਵਿਅਕਤੀ ਹੈ, ਕੀ ਕੰਮ ਹੋਇਆ ਉਹਦਾ?
ਸਾਨੂੰ ਕਰੀਬ ਕਰੀਬ ਕੋਈ 6:30 ਵਜੇ ਨਾਲ ਕੋਲ ਆਈ ਕਿ ਮਾਧੋਪੁਰ ਪੁਲ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ 2 ਮਿੰਟਾਂ ਦੇ ਵਿੱਚ ਉਹ ਲੋਕੇਸ਼ਨ 'ਤੇ ਪਹੁੰਚੇ ਤੇ ਜਦੋਂ ਅਸੀਂ ਦੇਖਿਆ ਤੇ ਉੱਥੇ ਇੱਕ ਸ਼ਾਰਪ ਟਰਨ ਆ, ਉੱਥੋਂ ਗੱਡੀ ਜਿਹੜੀ ਆ ਸਲਿੱਪ ਹੋਈ ਜਾਂ ਕੋਈ ਵੀ ਕਾਰਨ ਹੋਇਆ, ਉਹ ਟਰਨ ਨਹੀਂ ਹੋਈ ਤੇ ਉਹ ਥੱਲੇ ਪਲਟ ਕੇ ਥੱਲੇ ਪੈ ਗਈ। ਤੇ ਅਸੀਂ ਜਿਹੜੇ ਮੌਕੇ 'ਤੇ ਜ਼ਖਮੀ ਸੀਗੇ, ਉਹ ਸਾਰਿਆਂ ਨੂੰ ਐਂਬੂਲੈਂਸ ਨੂੰ ਕਾਲ ਕਰਕੇ ਤੇ ਆਪਣੀ ਗੱਡੀ ਰਾਹੀਂ ਜਲਦ ਤੋਂ ਜਲਦ ਕੋਸ਼ਿਸ਼ ਕੀਤੀ ਹਸਪੀਟਲ ਪਹੁੰਚਾਉਣ ਦੀ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ।
ਸਰ, ਕਿੱਥੇ ਜਾ ਰਹੀ ਗੱਡੀ?
ਗੱਡੀ ਐਕਚੁਅਲ 'ਚ ਇਹ ਦਿੱਲੀ ਦੇ ਵਾਸੀ ਨੇ ਤੇ ਇਹ ਜੰਮੂ ਸਾਈਡ ਜਾ ਰਹੇ ਸੀਗੇ। ਪ੍ਰੋਪਰ ਲੋਕੇਸ਼ਨ ਦਾ ਆਪਣੀ ਤਹਿਕੀਕਾਤ ਤੋਂ ਬਾਅਦ ਪਤਾ ਚੱਲੇਗਾ ਕਿ ਇਹ ਕਿੱਥੇ ਜਾ ਰਹੇ ਸੀ, ਕੀ ਕੰਮ ਨੂੰ ਜਾ ਰਹੇ ਸੀ।
Doctor Amanjit Singh.
Doctor Amanjit sir, ਇਹ ਕੀ ਆਪਣਾ ਮਾਮਲਾ ਹੋਇਆ ਜਿਹੜਾ ਆਪਣਾ ਦੋ ਹੁਣੇ ਜਸਟ ਮਾਧੋਪੁਰ ਐਕਸੀਡੈਂਟ ਹੋਇਆ ਇੱਕ ਕਾਰ ਦਾ?
ਮਾਧੋਪੁਰ ਐਕਸੀਡੈਂਟ ਹੋਇਆ ਤੇ ਉਹਦੀਆਂ ਦੋ ਅਣਪਛਾਤੀਆਂ ਬੋਡੀਆਂ ਐਂਬੂਲੈਂਸ ਇੱਥੇ ਛੱਡ ਗਈ ਹੈ ਤੇ ਆਪਾਂ ਮੋਰਚਰੀ 'ਚ ਰਖਵਾਤੀਆਂ ਤੇ ਜਿਹੜੀ ਬਣਦੀ ਕਾਰਵਾਈ ਹੋਊਗੀ, ਬਾਕੀ ਪੁਲਿਸ ਕਰੇਗੀ।